ਇਹ ਫਿਰ ਖੜੀਆਂ ਨੇਗੀਆਂ, ਖਿੰਡ ਜਾਣਗੀਆਂ। ਹਾਂ, ਬਲਦੇਵ ਕੋਲ।
ਪਿੰਡ ਕੱਕੜਵਾਲ ਦੇ ਵਿੱਚ।
ਨਹੀਂ, ਮੈਂ ਲਿਆ ਦਿੰਦਾ, ਮੈਂ ਹਰਬੰਸ ਵੀ ਆ।
ਆਹ ਦੇਖੋ, ਸਾਡੀਆਂ ਭੈਣਾਂ ਨੇ ਕਿੱਡਾ ਵੱਡਾ ਉਦਮ ਕੀਤਾ ਹੈ ਹੜ੍ਹ ਪੀੜਤਾਂ ਵਾਸਤੇ।
ਪੰਜ ਛੇ ਫੜਾ ਦੀਂ ਜਾਂ ਇੱਕੋ ਪੈਕਟ ਜੀ ਦੀ ਪੰਜ ਖੈਰ।
ਜਾਣੀ ਭੈਣਾਂ ਨੇ ਆਪਦੀਆਂ ਜਿਹੜੇ 40-40 ਸਾਲ ਦੇ ਮਤਲਬ ਪੇਟੀਆਂ 'ਚ ਗਦੈਲੇ ਪਏ ਤੇ ਉਹ ਵੀ ਕੱਢ ਕੇ ਮਤਲਬ ਦਿੱਤੇ ਨੇ। ਆਹ ਦੇਖੋ, ਆਹ ਦਰੀਆਂ ਪਈਆਂ ਨੇ, ਇੱਧਰ ਗਰਾ ਲੱਗਿਆ। ਆਹ ਦੇਖੋ, ਆਹ ਦਰੀਆਂ ਪਈਆਂ ਨੇ ਤੇ ਆਹ ਰਜ਼ਾਈਆਂ, ਗਦੈਲੇ। ਆਹ ਸਾਡੀਆਂ ਭੈਣਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਬਹੁਤ ਬਹੁਤ ਇਹਨਾਂ ਦਾ ਅਸੀਂ ਤਾਂ ਦਿਲੋਂ ਧੰਨਵਾਦ ਕਰਦੇ ਹਾਂ।
ਆਹ ਪਾਉਣ ਵਾਲੇ ਕੱਪੜੇ।
ਇੱਧਰ ਤਾਂ ਹੱਦ ਹੀ ਤੋੜਤੀ ਭੈਣਾਂ ਨੇ, ਮਤਲਬ ਪੈਕਿੰਗ ਕਰਕੇ। ਮੇਰਾ ਖਿਆਲ ਹੈ ਕਿਸੇ ਪਿੰਡ ਨੇ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਕਰਿਆ ਹੋਣਾ। ਕੱਪੜਾ ਲੀੜਾ ਅੱਡੋ ਅੱਡੀ ਪੈਕਿੰਗ ਕਰਕੇ ਬੱਚਿਆਂ ਦੇ, ਸਿਆਣਿਆਂ ਦੇ, ਸਾਡੀਆਂ ਭੈਣਾਂ ਦੇ, ਮਤਲਬ ਆਹ ਦੇਖ ਲਓ ਤੁਸੀਂ, ਬਹੁਤ ਵੱਡੀ ਸੇਵਾ ਹੈ।
ਉਹ ਕਣਕ ਪਈ ਆ ਟਰਾਲੀ 'ਚ।
ਪਰਮਾਤਮਾ ਇਹਨਾਂ ਦੀ ਸੇਵਾ ਨਾ ਧੁਰ ਧੁਰ ਦਰਗਾਹ ਸਫਲ ਕਰੂਗਾ। ਇੰਨੀ ਵੱਡੀ ਇਹਨਾਂ ਦੀ ਸੇਵਾ। ਆਹ ਦੇਖੋ, ਆਹ ਟਰਾਲੀ ਖੜੀ ਆ ਕਣਕ ਦੀ ਭਰੀ। ਆਹ ਦੇਖੋ, ਪੈਕਿੰਗ ਮਣ ਮਣ ਦੀ ਕਰਕੇ ਮਸ਼ੀਨੀ ਸਿਉਂਤੀ ਕਰੀ ਆ ਭੈਣਾਂ ਨੇ, ਕਿਸਾਨਾਂ ਵੀਰਾਂ ਨੇ। ਬਹੁਤ ਇਹ ਅਨੋਖੀ ਮਿਸਾਲ ਹੈ। ਸੋ ਜਿਹੜੇ ਹੜ੍ਹ ਪੀੜਤ ਨੇ ਸਾਡੇ ਕਿਸਾਨ ਵੀਰ, ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ
ਵੱਡੇ ਵੀ ਬੈਠਣ ਨੂੰ ਰੱਖਣਾ।
ਜਿਹੜਾ ਇਹ ਸਾਰਾ ਰਾਸ਼ਨ ਹੈ, ਆਪਦੇ ਹੱਥੀਂ ਜਾ ਕੇ ਭੈਣਾਂ ਨੂੰ ਵੀ ਕਿਹਾ ਵੀ ਤੁਸੀਂ ਆਪਦੇ ਹੱਥੀਂ ਵੰਡਣਾ ਸਾਰਾ ਸਮਾਨ ਜਾ ਕੇ। ਸੋ ਬਹੁਤ ਬਹੁਤ ਧੰਨਵਾਦ ਸਾਡੀਆਂ ਭੈਣਾਂ ਦਾ। ਇਸੇ ਤਰ੍ਹਾਂ ਜਿਹੜੇ ਬਾਕੀ ਪਿੰਡ ਆਪਣੇ ਰਹਿੰਦੇ ਨੇ, ਉਹਨਾਂ ਨੂੰ ਵੀ ਅਸੀਂ ਇੱਥੋਂ ਸੁਨੇਹਾ ਦਿੰਦੇ ਹਾਂ ਵੀ ਵੱਧ ਤੋਂ ਵੱਧ ਜਿਹੜਾ ਸਮਾਨ ਹੈ, ਰਜ਼ਾਈਆਂ, ਗਦੈਲੇ, ਕਣਕ, ਭੈਣਾਂ ਮੂਹਰੇ ਆ ਕੇ ਵੱਧ ਤੋਂ ਵੱਧ, ਕਿਉਂਕਿ ਭੈਣਾਂ ਨੂੰ ਬਹੁਤ ਤਜਰਬਾ ਹੁੰਦਾ ਹੈ ਸਮਾਨ ਇਕੱਠਾ ਕਰਨ ਦਾ, ਭੈਣਾਂ ਤੋਂ ਅੰਦਰੋਂ ਕਢਾਉਣ ਦਾ। ਸੋ ਬੇਨਤੀ ਹੈ ਵੀ ਸਾਰੀਆਂ ਕਿਸਾਨ ਭੈਣਾਂ ਨੂੰ ਤੇ ਸਾਡੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇਹ ਜਿਹੜਾ ਸਮਾਨ ਇਕੱਠਾ ਕਰਕੇ ਆਪਾਂ ਨੇ 24 ਤਰੀਕ ਨੂੰ ਆਪਣੀ ਧੂਰੀ ਬਲਾਕ ਦੀ ਡਿਊਟੀ ਲੱਗੀ ਹੈ। ਉਸ ਦਿਨ ਆਪਾਂ ਨੇ 9 ਵਜੇ ਨੂੰ ਮਸਤੂਆਣਾ ਸਾਹਿਬ ਪਹੁੰਚਣਾ ਹੈ, ਉੱਥੋਂ ਆਪਣਾ ਕਾਫਲਾ ਚੱਲਣਾ ਹੈ। ਸੋ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।